ਪਈਆਂ ਤਵੀਆਂ ਛੋਟੀਆਂ, ਜੇ ਸਬਜ਼ੀ ਬੀਜਣੀ ਆ ਤਵੀਆਂ। ਆਹ ਲੋ, ਵੱਟਾਂ ਕੱਢਣ ਵਾਸਤੇ ਵੀ ਪਿਆ। ਆਹ ਹਲ ਪਏ ਆ ਛੋਟੇ। ਆ ਬਈ ਇੱਕ ਹਿਸਾਬ ਦਾ ਖੁਰਚਣ ਵਾਲਾ ਕੰਮ ਆ ਹਨਾ, ਕਰਾਹਾ ਜਿਹਾ ਛੋਟਾ ਜਿਹਾ। ਤੇ ਆਹ ਪਿਆ ਕਰਾਹਾ ਲਾ ਲਓ, ਕੁਛ ਵੀ ਲਾ ਲਓ ਤੁਸੀਂ, ਮਿੱਟੀ ਪੱਧਰ ਕਰਨੀ ਆ। ਖੁਰਪੀ ਪਈ ਆ, ਦਾਤੀ ਪਈ ਆ। ਦਾਤੀ ਆ ਕੱਢੋ ਬਾਹਰ। ਹਾਂ, ਬਾਹਰ ਕੱਢ ਕੇ ਦੇਖਣੀ ਆ। ਆ ਗਏ ਬਈ, ਜਿਵੇਂ ਸਬਜ਼ੀ ਲਾਉਣੇ ਆਪਾਂ ਹਨਾ, ਕੋਈ ਵੀ ਥੱਲੇ ਮਤਲਬ ਕਿ ਟੋਆ ਪੱਟਦੇ ਆ, ਕੋਈ ਵੀ ਪਨੀਰੀ ਲਾਉਣੇ ਆ ਮਿਰਚਾਂ ਮੁਰਚਾਂ ਦੀ ਕਾਸੇ ਦੀ ਆ, ਵਧੀਆ ਇਹਦੇ ਨਾਲ ਨੱਪੋ ਮਾੜਾ ਜਿਹਾ ਟੋਆ ਪੱਟਿਆ ਜਾਂਦਾ, ਬੂਟਾ ਲਾ ਦਿਓ ਹਨਾ, ਘੈਂਟ ਚੀਜ਼ ਆ। ਤੇ ਆਹ ਬਾਈ ਵੇਖੋ ਦਾਤੀ, ਬਾਹਲੀ ਸੋਹਣੀ ਦਾਤੀ ਬਣਾਈ ਯਾਰ, ਬਾਹਲੀ ਨਿੱਗਰ ਦਾਤੀ ਆ ਹਨਾ। ਆਹ ਜਿਹੜੀ ਇਹਦੇ ਆਹ ਲੱਗੀ ਹੈ ਜੀ, ਇਹ ਕੀ ਆ? ਇਹ ਲੋਹਾ ਆ, ਲੋਹਾ?
कार्बन स्टील है सर। कार्बन स्टील है, कार्बन स्टील है।
ਕਾਰਬਨ ਸਟੀਲ ਆ ਬਈ ਜਿਹੜੀ ਇਹਦੇ ਲੱਗੀ ਆ ਹਨਾ।
लाके उसमें आता है।
ਓਕੇ, ਬਹੁਤ ਵਧੀਆ ਚੀਜ਼ ਬਣਾਈ ਹੈ, ਪਤਲੀ ਜੀ। ਕੀ ਰੇਟ ਹੈ ਜੀ ਇਹਦਾ? 170 ਰੁਪਏ। ਯਾਰ, ਕੋਈ ਖਾਸ ਰੇਟ ਨਹੀਂ, ਬਹੁਤ ਵਧੀਆ ਹਨਾ। 100 ਕੁ ਦੀ ਤਾਂ ਵੈਸੇ ਹੀ ਆਉਂਦੀ ਹੈ ਜਿਹੜੀ ਆਪਾਂ ਊਂ ਲੈਂਦੇ ਆ। ਤੇ ਆਹ ਪਲਾਸਟਿਕ ਦਾ ਹਨਾ ਲੱਗਿਆ ਹੋਇਆ ਮੁੱਠਾ, ਇਹ 150 ਦੀ ਆ। ਬਾਕੀ ਉਹ ਲੱਕੜ ਦੇ ਮੁੱਠੇ ਵਾਲੀ ਘੈਂਟ ਆ, 170 ਰੁਪਈਆਂ ਦੀ ਉਹ। ਛੱਲੀ ਛਿੱਲਣ ਵਾਸਤੇ ਹਨਾ, ਇਹਦੇ ਵਿੱਚ ਪਾ ਕੇ ਘੁਮਾਓ ਤੇ ਸਾਰੇ ਦਾਣੇ ਬਾਹਰ ਆ ਜਾਂਦੇ ਆ ਕਹਿੰਦੇ। ਤੇ ਨਾ ਚਾਈਨਾ ਚੂਈਨਾ ਦੀਆਂ ਵੀਡੀਓ ਚ ਆਉਂਦੇ ਸੀਗੇ ਆਹ ਸੰਦ, ਹੁਣ ਬਈ ਪੰਜਾਬ 'ਚ ਵੀ ਆ ਗਏ ਆ।